Chandigarh ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਵੱਡਾ ਦਾਅ ਖੇਡ ਦਿੱਤਾ ਹੈ ਜੀ। ਉੱਥੋਂ Kirron Kher ਦੀ ਟਿਕਟ ਕੱਟੀ ਗਈ ਹੈ, ਜੋ ਮੌਜੂਦਾ ਮੈਂਬਰ ਪਾਰਲੀਮੈਂਟ ਨੇ।
ਬੀਬੀ Kirron Kher ਉਸ ਤਰ੍ਹਾਂ ਦੀਆਂ ਕਿਰਨਾਂ ਖਿਲਾਰ ਨਹੀਂ ਸਕੀ। ਦਿੱਲੀ ਦੇ ਵਿੱਚ ਰਾਜ ਕਰਦੀ ਪਾਰਟੀ ਦੀ ਮੈਂਬਰ ਹੋਵੇ ਤੇ ਫਿਰ ਵੀ ਉਹ ਵਧੀਆ ਤਰੀਕੇ ਦੇ ਨਾਲ ਕੰਮ ਨਾ ਕਰਾ ਸਕੇ, ਸਵਾਲਾਂ ਦੇ ਘੇਰੇ 'ਚ। ਜਦੋਂ ਟਿਕਟ ਕਿਸੇ ਦੀ ਕੱਟੀ ਜਾਂਦੀ ਹੈ ਤਾਂ ਇਹਦਾ ਮਤਲਬ ਪਹਿਲੀ ਹਾਰ ਤਾਂ ਤੁਸੀਂ ਪਹਿਲਾਂ ਹੀ ਮਨਾ ਲਈ ਕਿ ਤੁਸੀਂ ਜਿਹਨੂੰ ਮੌਕਾ ਦਿੱਤਾ ਸੀ ਉਹ ਤੁਹਾਡੇ ਮਾਪਦੰਡ ਤੇ ਖਰਾ ਨਹੀਂ ਉਤਰਿਆ।
Chandigarh ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਵੱਡਾ ਦਾਅ ਖੇਡ ਦਿੱਤਾ ਹੈ ਜੀ। ਉੱਥੋਂ Kirron Kher ਦੀ ਟਿਕਟ ਕੱਟੀ ਗਈ ਹੈ, ਜੋ ਮੌਜੂਦਾ ਮੈਂਬਰ ਪਾਰਲੀਮੈਂਟ ਨੇ। ਪਿੱਛੇ ਜੇ ਕਾਫੀ ਵਿਵਾਦਾਂ ਦੇ ਵਿੱਚ ਵੀ ਆਏ ਸੀਗੇ, ਕੁਝ ਬਿਆਨ ਅਜਿਹੇ ਦੇ ਦਿੱਤੇ ਸੀਗੇ, ਫਿਰ ਜਿਹੜੀ ਮੇਅਰ ਵਾਲੀ ਚੋਣ ਆ ਉਹਦੇ ਵਿੱਚ ਵੀ ਉਹ ਸਵਾਲਾਂ ਦੇ ਘੇਰੇ 'ਚ ਆ ਗਏ ਸੀਗੇ। ਤਾਂ ਕੁੱਲ ਮਿਲਾ ਕੇ ਹੁਣ Kirron Kher ਯਾਨੀ ਕਲਾਕਾਰ ਆਰਟਿਸਟ ਦੀ ਟਿਕਟ ਕੱਟੀ ਗਈ ਹੈ। ਜਿਵੇਂ ਗੁਰਦਾਸਪੁਰ ਤੋਂ ਸਨੀ ਦਿਓਲ ਨੂੰ ਦੁਬਾਰਾ ਮੌਕਾ ਨਹੀਂ ਮਿਲਿਆ ਤੇ ਹੁਣ Kirron Kher ਨੂੰ ਨਹੀਂ ਮਿਲਿਆ ਮੌਕਾ। ਉਹਨਾਂ ਦੀ ਥਾਂ ਦੇ ਉੱਤੇ Sanjay Tondon, ਜੋ ਚੰਡੀਗੜ੍ਹ ਦੇ ਭਾਜਪਾ ਦੇ ਪ੍ਰਧਾਨ ਵੀ ਨੇ, ਉਹਨਾਂ ਨੂੰ ਮੌਕਾ ਦਿੱਤਾ ਗਿਆ ਹੈ, ਟਿਕਟ ਉਹਨਾਂ ਦੇ ਹਿੱਸੇ ਆ ਗਈ ਹੈ। ਤੇ ਜਿਹੜਾ ਇਹਨਾਂ ਦਾ ਪਿਛੋਕੜ ਆ ਪੂਰਾ ਰਾਜਨੀਤਿਕ ਹੈ। ਬਲਰਾਮ ਜੀ ਦਾਸ ਟੰਡਨ ਦੇ ਸੁਪੁੱਤਰ ਨੇ, ਜਿਹੜੇ ਕਈ ਅਹੁਦਿਆਂ ਤੇ ਮੰਤਰੀ ਪਦ ਤੋਂ ਲੈ ਕੇ ਵੱਡੇ ਵੱਡੇ ਅਹੁਦਿਆਂ ਉੱਤੇ ਬਿਰਾਜਮਾਨ ਰਹੇ ਨੇ ਤੇ ਚੰਡੀਗੜ੍ਹ ਦੇ ਵਿੱਚ ਕਾਫੀ ਨਾਮ ਵੀ ਹੈ। ਤੇ ਹੁਣ Sanjay Tondon ਦੇ ਉੱਤੇ ਉਮੀਦਾਂ ਲਾਈਆਂ ਨੇ ਚੰਡੀਗੜ੍ਹ ਤੋਂ ਭਾਜਪਾ ਨੇ।
ਦੇਖੋ, ਉੱਥੇ ਕਈ ਆਗੂ ਵੱਖ-ਵੱਖ ਪਾਰਟੀਆਂ ਦੇ ਜਿੱਤੇ।
ਹੂੰ
ਕਾਂਗਰਸ ਵੱਲੋਂ ਪਵਨ ਬਾਂਸਲ ਵੀ ਕਈ ਵਾਰ ਜਿੱਤੇ।
ਹੂੰ
ਇਸੇ ਤਰ੍ਹਾਂ ਹਰਮੋਹਨ ਧਵਨ ਹੁੰਦੇ ਸੀ,
ਹੂੰ
ਉਹਨਾਂ ਨੇ ਵੀ ਜਿੱਤ ਪ੍ਰਾਪਤ ਕੀਤੀ ਤੇ ਬੀਬੀ Kirron Kher ਨੂੰ ਲਿਆਂਦਾ ਗਿਆ ਸੀ। ਬੀਬੀ Kirron Kher ਉਸ ਤਰ੍ਹਾਂ ਦੀਆਂ ਕਿਰਨਾਂ ਖਿਲਾਰ ਨਹੀਂ ਸਕੀ। ਦਿੱਲੀ ਦੇ ਵਿੱਚ ਰਾਜ ਕਰਦੀ ਪਾਰਟੀ ਦੀ ਮੈਂਬਰ ਹੋਵੇ ਤੇ ਫਿਰ ਵੀ ਉਹ ਵਧੀਆ ਤਰੀਕੇ ਦੇ ਨਾਲ ਕੰਮ ਨਾ ਕਰਾ ਸਕੇ, ਸਵਾਲਾਂ ਦੇ ਘੇਰੇ 'ਚ ਹੈ। ਹੁਣ ਉਹਨਾਂ ਦੀ ਟਿਕਟ ਕੱਟਤੀ ਹੈ। ਜਦੋਂ ਟਿਕਟ ਕਿਸੇ ਦੀ ਕੱਟੀ ਜਾਂਦੀ ਹੈ ਤਾਂ ਇਹਦਾ ਮਤਲਬ ਪਹਿਲੀ ਹਾਰ ਤਾਂ ਤੁਸੀਂ ਪਹਿਲਾਂ ਹੀ ਮਨਾ ਲਈ
ਹੂੰ
ਕਿ ਤੁਸੀਂ ਜਿਹਨੂੰ ਮੌਕਾ ਦਿੱਤਾ ਸੀ ਉਹ ਤੁਹਾਡੇ ਮਾਪਦੰਡ ਤੇ ਖਰਾ ਨਹੀਂ ਉਤਰਿਆ।
ਹੂੰ
ਉਹ ਨਵੇਂ Sanjay Tondon ਸਾਹਿਬ ਆਏ ਨੇ, ਉਹਨਾਂ ਦੇ ਪਿਤਾ ਬਲਰਾਮ ਜੀ ਦਾਸ ਟੰਡਨ ਆਪਣੇ ਰਾਜਪੁਰੇ ਤੋਂ ਜਿੱਤਦੇ ਰਹੇ ਆ ਤੇ ਇੱਕ ਤੋਂ ਵੱਧ ਵਾਰ ਮੰਤਰੀ ਵੀ ਬਣੇ ਨੇ।
ਹੂੰ ਹੂੰ
ਸੋ ਸਥਾਨਕ ਸਰਕਾਰਾਂ ਦੇ ਮੰਤਰੀ ਵੀ ਰਹੇ।
ਹੂੰ
ਬਲਰਾਮ ਜੀ ਦਾਸ ਟੰਡਨ ਇਹਨਾਂ ਦੇ ਕਾਫੀ ਪੁਰਾਣੇ ਆਗੂ ਜਿਹੜੇ ਹੈ ਵਜੋਂ ਜਾਣੇ ਜਾਂਦੇ ਸੀ।
ਜੀ ਬਿਲਕੁਲ ਜੀ, ਤੇ Kirron Kher ਹੋਰਾਂ ਦਾ ਹੁਣ ਪੱਤਾ ਕੱਟਿਆ ਗਿਆ ਹੈ। ਨਵਾਂ ਉਮੀਦਵਾਰ ਜਿੱਤਦਾ ਜਾਂ ਹਾਰਦਾ ਹੈ ਤੇ ਕਾਂਗਰਸ ਤੇ ਹੋਰ ਜਿਹੜੀਆਂ ਧਿਰਾਂ ਨੇ, ਸ਼੍ਰੋਮਣੀ ਅਕਾਲੀ ਦਲ ਵੀ ਕਹਿੰਦੇ ਅਸੀਂ ਵੱਖਰੀ ਚੋਣ ਲੜਾਂਗੇ ਚੰਡੀਗੜ੍ਹ ਤੋਂ, ਉਹ ਕਿਹੜੇ ਉਮੀਦਵਾਰ ਨੂੰ ਉਤਾਰਦੇ ਨੇ ਚੋਣ ਮੈਦਾਨ ਦੇ ਵਿੱਚ, ਉਹ ਵੀ ਆਪਣੇ ਆਪ ਦੇ ਵਿੱਚ ਚਰਚਾਵਾਂ ਦਾ ਵਿਸ਼ਾ ਹੈ। ਵੈਸੇ ਟੱਲ ਸਾਹਿਬ, ਮੇਰੇ ਖਿਆਲ ਦੇ ਵਿੱਚ ਜਿਹੜੀ ਇੰਡੀਆ ਗੱਠਜੋੜ ਦੇ ਹਿੱਸੇ ਆਈ ਹੋਈ ਹੈ ਇਹ ਸੀਟ, ਤਾਂ ਕਾਂਗਰਸ ਨੂੰ ਦਿੱਤੀ ਹੈ ਦੋਵਾਂ ਧਿਰਾਂ ਨੇ ਆਪਣੀ ਸਹਿਮਤੀ ਨਾਲ ਚੰਡੀਗੜ੍ਹ ਵਾਲੀ।
ਹਾਂ, ਉਹ ਕਾਂਗਰਸ ਕੋਲੇ ਰਹੇਗੀ। ਕਾਂਗਰਸ ਦੇ ਵਿੱਚ ਵੀ ਹਲੇ ਕਲੇਸ਼ ਪਿਆ ਹੋਇਆ ਕਿ ਮਨੀਸ਼ ਤਿਵਾੜੀ ਵੀ ਉੱਥੋਂ ਆਪਦੇ ਆਪ ਨੂੰ ਦਾਅਵਾ ਜਤਾਉਂਦੇ ਨੇ। ਇਸੇ ਤਰ੍ਹਾਂ ਪਵਨ ਬਾਂਸਲ ਪੁਰਾਣੇ ਨੇ, ਕੇਂਦਰ ਦੇ ਰੇਲ ਮੰਤਰੀ ਵੀ ਰਹੇ। ਬਦਕਿਸਮਤੀ ਆ ਪੰਜਾਬ ਦੀ ਕਿ ਉਹਨਾਂ ਦਾ ਵੀ ਇੱਕ ਭਾਣਜਾ, ਜਿਵੇਂ ਚੰਨੀ ਦੇ ਭਾਣਜੇ ਦੀ ਬੜੀ ਗੱਲ ਉੱਠਦੀ ਹੈ, ਉਹ ਭਾਣਜੇ ਨੇ ਵੀ ਮਾਮੇ ਦਾ ਕੰਮ ਖਰਾਬ ਕਰ ਦਿੱਤਾ। ਅਦਰਵਾਈਜ਼ ਜੇ ਕਿਤੇ 5 ਸਾਲ ਰੇਲ ਮੰਤਰੀ ਕੱਟ ਜਾਂਦੇ ਪਵਨ ਬਾਂਸਲ ਸਾਹਿਬ, ਤਾਂ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਰੇਲ ਕ੍ਰਾਂਤੀ ਹੋਰ ਵੱਡੀ ਪੱਧਰ ਤੇ ਆਉਣੀ ਆ। ਜਿਹੜੀਆਂ ਕੁਝ ਰੇਲਾਂ ਦਾ ਠਹਿਰਾਓ ਇੱਕ ਪਟਿਆਲਾ, ਕਿਉਂਕਿ ਇਹਨਾਂ ਦਾ ਸਾਡੇ ਇਲਾਕੇ ਨਾਲ ਸੰਬੰਧ ਤਪੇ ਰਹਿੰਦੇ ਸੀ, ਉਸ ਤੋਂ ਪਿਛੋਕੜ ਇਹਨਾਂ ਦਾ ਮੇਰੇ ਪਿੰਡ ਨਾਲ ਹੈ। ਸੋ ਘੱਟੋ ਘੱਟ ਜਿਹੜੀ ਆ ਰੇਲ ਦੂਰੀ ਕਰਨਾ ਹੈ, ਉਹਦੇ ਵਿੱਚ ਪਵਨ ਬਾਂਸਲ ਸਾਹਿਬ ਦਾ ਤੇ ਡਾਕਟਰ ਧਰਮਵੀਰ ਗਾਂਧੀ ਜਿਹੜੇ ਇਸ ਵੇਲੇ ਸੁਭਾਵੀ ਉਮੀਦਵਾਰ ਮੰਨੇ ਜਾ ਰਹੇ ਨੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਮੰਨਿਆ ਜਾ ਰਿਹਾ ਹੈ। ਸੋ ਲਗਾਤਾਰ ਜਿਹੜਾ ਹੈਗਾ ਉੱਥੇ ਕਿਹਨੂੰ ਕਾਂਗਰਸ ਟਿਕਟ ਦਿੰਦੀ ਹੈ, ਦਾਅਵੇਦਾਰ ਕਈ ਨੇ, ਪਰ ਅਖੀਰ ਤਾਂ ਟਿਕਟ ਇੱਕ ਨੂੰ ਹੀ ਮਿਲਣੀ ਹੈ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा सर।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।